ਮਿੱਤਰੋ, ਇਹ ਦੇਖੋ ਆਪਣੇ ਕਬੂਤਰ ਕਿਵੇਂ ਬਿਮਾਰ ਹੋ ਗਏ। ਲਕਵਾ ਨਹੀਂ ਹੈ ਵੈਸੇ ਇਹਨਾਂ ਨੂੰ, ਪਤਾ ਨਹੀਂ ਇਹ ਇਦਾਂ ਹੀ ਬਿਮਾਰ ਹੋ ਗਏ। ਤਾਂ ਸੁੰਨ ਪੈਂਦਾ ਸੀ। ਇਹ ਲਾਲ ਪੁੱਟੇ ਵਾਲਾ ਬੱਚਾ। ਜੀ ਬਾਈ ਮਿੱਤਰੋ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਵੀ ਬੱਚਿਆਂ ਨੂੰ ਬਿਠਾਉਂਦੇ ਆ ਛਤਰੀਆਂ ਤੇ, ਹਲੇ ਇਹਨਾਂ ਵਿੱਚੋਂ ਕੋਈ ਨਹੀਂ ਉੜਿਆ। ਤੇ ਬੱਚੇ ਚੈੱਕ ਕਰੋ, ਇਹ ਬੱਚਾ ਉੱਡਣ ਲੱਗ ਜਾਊਗਾ। ਇਹਨੂੰ ਛੱਡਦੇ ਆ ਪਹਿਲਾਂ ਛਤਰੀ ਦੇ ਸਭ ਤੋਂ ਪਹਿਲਾਂ। ਲੋ ਜੀ, ਆ ਛੱਡਤੇ ਆ ਜੀ ਬੱਚਾ ਸਭ ਤੋਂ ਪਹਿਲਾਂ, ਤੇ ਹੁਣ ਬਾਕੀਆਂ ਨੂੰ ਵੀ ਇੱਕ ਇੱਕ ਕਰਕੇ ਛੱਡ ਦਿੰਦੇ ਆ, ਸਾਰਿਆਂ ਨੂੰ ਬਿਠਾ ਦਿੰਦੇ ਆ ਛਤਰੀ ਤੇ। ਜੀ ਬਾਈ ਮਿੱਤਰੋ, ਬੱਚੇ ਬਿਠਾਤੇ ਆਪਾਂ ਨੇ ਛਤਰੀਆਂ ਤੇ, ਤੇ ਇਹਨਾਂ ਨੂੰ ਬੈਠਣ ਦੋ, ਛਤਰੀ ਉੱਚੀ ਚੱਕ ਦਿੰਦੇ ਆ। ਤੇ ਇੱਧਰ ਛਤਰੀ ਕਬੂਤਰ ਬਿਠਾ ਕੇ ਛਤਰੀ ਇਹ ਵੀ ਖੜੀ ਕਰਤੀ ਹੈ, ਇਹਨੂੰ ਉੱਚੀ ਚੱਕ ਦਿੰਦੇ ਆ। ਹਾਂਜੀ ਬਾਈ ਮਿੱਤਰੋ, ਜਦੋਂ ਇਹ ਰਾਤ ਆਪਾਂ ਨੇ ਬੱਚੇ ਦੇਖੇ ਸੀ ਇਹ ਠੀਕ ਸੀ, ਤੇ ਹੁਣ ਉੱਪਰ ਇੱਕ ਬੱਚਾ dead ਮਿਲਿਆ, ਇਹ ਵਾਲਾ। ਇਹਨੂੰ ਚੱਕ ਕੇ ਦੱਬ ਦਾਂਗੇ। ਤੇ ਇਹ ਹਲੇ ਜਿੰਦਾ ਏ, ਇਹ ਬਿਮਾਰ ਹੈ ਵਿਚਾਰਾ। ਉਹ ਦੂਜਾ ਐਵੇਂ ਹੀ ਸੁੱਕ ਕੇ ਮਰ ਗਿਆ। ਚਲੋ ਕੋਈ ਨਹੀਂ, ਸੁੰਨੇ ਜਿਹਾ ਹੋ ਕੇ ਬੈਠਦਾ ਸੀ। ਇਹਦੇ ਨਾਲ ਅਸਾਂ ਫਿਣਸੀਆਂ ਤੀਆਂ, ਉਦੋਂ ਪੱਟਣੇ ਕਰਕੇ ਇਹਦੇ ਦਰਦ 'ਚ ਤਾ ਥੋੜ੍ਹਾ ਜਿਹਾ, ਖਾਣਾ ਪੀਣਾ ਵੀ ਘੱਟ ਗਿਆ ਤਾ ਇਹ। ਤੇ ਹੁਣ ਚੱਲਦੇ ਹਾਂ ਜੀ ਆਪਾਂ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਕੱਢੀਏ, ਜਾਲਾਂ 'ਚ ਪਾਈਏ। ਹਾਂਜੀ ਲੋ ਬਾਈ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ ਖੁੱਡਿਆਂ 'ਚ। ਤੇ ਇੱਧਰ ਚੈੱਕ ਕਰਾ ਦਈਏ ਤੁਹਾਨੂੰ ਕਬੂਤਰ ਆਪਣੇ। ਅੱਜ ਇੱਧਰ ਕਬੂਤਰ ਪੂਰੇ ਫਿੱਟ ਹੈ, ਸਾਰੇ ਓਕੇ ਬੈਠੇ ਐ। ਤੇ ਅੱਜ ਇਹਨਾਂ ਨੂੰ ਦਹੀਂ ਵਿੱਚ ਦੀ ਲੱਸੀ ਬਣਾ ਕੇ ਵਿੱਚ ਬਿਕਾਸੂਲ ਦਾ ਕੈਪਸੂਲ ਪਾ ਕੇ ਆਹ ਦੇ ਦਾਂਗੇ, ਇਹ ਨਾਲ ਬਿਲਕੁਲ ਐਨ ਸੈੱਟ ਹੋ ਜੂਗੇ। ਜਿਹੜਾ ਪਾਣੀ ਵਾਲੀ ਬਿੱਠਾਂ ਮਾਰਦਾ ਏ, ਕੋਈ ਹਰੀ ਬਿੱਠਾਂ ਮਾਰਦਾ ਏ, ਗਰਮੀ ਹੋਊਗੀ ਇਹਨਾਂ ਦੇ ਅੰਦਰ, ਸੈੱਟ ਹੋ ਜੂਗੇ ਬਿਲਕੁਲ। ਤੇ ਦੇ ਕੇ ਇਹਨਾਂ ਨੂੰ ਡੋਲੀ 'ਚ ਪਾ ਦਾਂਗੇ ਤੇ ਦੇ ਦਈਏ ਹੁਣ ਫਟਾਫਟ। ਤੇ ਆ ਪਿਆ ਲੱਸੀ, ਦੇ ਦਈਏ ਇਹਨਾਂ ਨੂੰ। ਲੱਸੀ ਲੱਗ ਗਈ ਏ ਸਾਰੀਆਂ ਕਬੂਤਰੀਆਂ ਅਤੇ ਬੱਚੇ। ਤੇ ਇੱਧਰ ਕਬੂਤਰੀਆਂ ਦੇ ਬੱਚੇ, ਇਹਦੇ ਵਿੱਚ ਇਹ ਖੁੱਡੇ ਦੇ ਬੱਚੇ ਸ਼ਿਫਟ ਕਰ ਦਾਂਗੇ ਆ ਖਾਨੇ ਵਿੱਚ, ਨੀਚੇ ਕਰ ਦਾਂਗੇ ਕਬੂਤਰ। ਤੇ ਇੱਧਰ ਵਾਲਾ ਇਹ ਖੁੱਡਾ ਰਹਿ ਗਿਆ ਲੱਗਣੇ ਨੂੰ। ਤੇ ਲੋ ਜੀ, ਬੈਠੇ ਆ ਇਹ ਬਾਈ, ਇਹਨਾਂ ਨੂੰ ਲਗਾ ਦਈਏ, ਫਿਰ ਤੁਹਾਨੂੰ ਦਿਖਾਉਂਦੇ ਆ ਸਾਰੇ ਟੋਟਲ ਤੇ। ਹਾਂਜੀ ਬਾਈ ਮਿੱਤਰੋ, ਇੱਧਰ ਜੰਗਲੀਆਂ ਵਾਲੀ ਕਬੂਤਰੀ ਆਪਾਂ ਨੇ ਕੱਲੀ ਉਹ ਛੱਡਤੀ ਖੁੱਡੇ 'ਚ, ਕਿਉਂਕਿ ਇਹ ਬਿਮਾਰ ਸੀ, ਕਬੂਤਰ ਮਾਰਦੇ ਆ ਫਿਰ ਇਹਨੂੰ, ਇਹਦਾ ਪੱਲਾ ਚੱਲਦਾ ਨਹੀਂ, ਲੰਗੜੀ ਕਰਕੇ ਥੋੜਾ ਜਿਹਾ ਕੰਮ ਖਰਾਬ ਹੁੰਦਾ ਏ। ਬਾਕੀ ਇਹ ਕਬੂਤਰ ਰਹਿ ਗਏ ਚਾਰ ਇਹ ਤੇ ਇੱਕ ਪੰਜਵਾਂ ਇਹ, ਜਿਨ੍ਹਾਂ ਨੂੰ ਲੱਸੀ ਨਹੀਂ ਦਈ। ਬਾਕੀ ਸਾਰੇ ਕਬੂਤਰਾਂ ਨੂੰ ਟੋਟਲ ਤੇ ਦੇ ਹੋਊਗੀ, ਓਕੇ ਰਿਪੋਰਟ ਹੈ ਬਾਕੀ ਇਹਨਾਂ ਦੀ ਸਾਰਿਆਂ ਦੀ। ਲੋ ਕਰੋ ਚੈੱਕ, ਹਵਾ ਬਹੁਤ ਸੋਹਣੀ ਆ ਰਹੀ ਹੈ ਖੁੱਡੇ 'ਚ ਐਨ। ਆ ਦੇਖੋ ਕਿਵੇਂ ਹਿੱਲਦੇ ਫੰਗ ਸਾਰੇ, ਕ੍ਰੋਸਿੰਗ ਪੂਰੀ ਵਧੀਆ ਐਨ। ਬਾਕੀ ਇਹ ਫੱਟੀਆਂ ਲਾਤੀਆਂ ਤੀਆਂ ਆਪਾਂ ਨੇ ਹੋਰ, ਇੱਕ ਇਹ ਲਾਤੀ ਤੀ, ਦੂਸਰੇ ਖੁੱਡੇ 'ਚ ਵੀ ਲਾਤੀ, ਇਹ ਲੱਗੀ ਹੋਈ ਨੀਚੇ ਹੀ। ਤੇ ਬਾਕੀ ਇਹ ਹੈਗੇ ਡੋਲੀ ਵਾਲੇ ਕਬੂਤਰ, ਇਹ ਤਾਂ ਬਾਕੀ ਲਾ ਦਿੰਦੇ ਆਪਾਂ। ਬਾਕੀ ਇਹ ਡੋਲੀ ਵਾਲੇ ਹੈ ਬੱਚੇ ਤੇ ਕਬੂਤਰੀਆਂ, ਕਰੋ ਚੈੱਕ। ਠੀਕ ਹੈ। ਬਾਕੀ ਬੱਚੇ ਆਪਾਂ ਨੇ ਨੀਚੇ ਛਤਰੀ ਤੇ ਬਿਠਾਤੇ ਹੋਰ। ਇੱਧਰ ਇਹ ਹੈ ਤੇ ਨੀਚੇ ਵੀ ਹੈ, ਸਾਰਾ ਓਕੇ ਰਿਪੋਰਟ ਹੈ। ਤੇ ਹੁਣ ਚੱਲਦੇ ਹਾਂ ਆਪਾਂ ਨੀਚੇ, ਇਹਨਾਂ ਨੂੰ ਧੁੱਪ 'ਚ ਬੈਠੇ ਰਹਿਣ ਦੋ, ਲੈਣ ਦੋ ਇਹਨਾਂ ਨੂੰ ਵੀ ਨਜ਼ਾਰੇ ਧੁੱਪ ਦੇ, ਤੇ ਆ ਕੇ ਫਿਰ ਕੱਢ ਦਾਂਗੇ ਇਹਨਾਂ ਨੂੰ ਥੋੜੀ ਦੇਰ ਤੱਕ। ਓਕੇ ਹੈ ਬਾਕੀ। ਹਾਂਜੀ ਬਾਈ ਮਿੱਤਰ, ਬੱਚੇ ਕਰਤੇ ਅੰਦਰ, ਛਤਰੀ ਖੜੀਆਂ ਏ ਤੇ ਹਵਾ ਚੱਲਦੀ ਦੀ, ਹਵਾ ਕਰਕੇ ਮੈਂ ਥੋੜਾ ਜਿਹਾ ਗਿਆ ਵਾ ਤਾਂ ਕਿਤੇ। ਬੱਚੇ ਬੈਠੇ ਸੀ, ਇਹਨਾਂ ਵਿੱਚੋਂ ਦੋ ਬੱਚੇ ਉੜ ਗਏ, ਸਾਰੇ ਹੀ ਉੜੇ ਵੇ ਤੇ ਮਸੋ ਇੱਧਰ ਇੱਧਰ ਬੈਠੇ ਤੇ। ਚਲੋ ਇਹ ਤਾਂ ਆ ਗਏ ਸਿੱਧੇ ਘਰ। ਇਹਨਾਂ ਵਿੱਚੋਂ ਦੋ ਬੱਚੇ ਉੜ ਗਏ, ਇੱਕ ਜਿਹੜਾ ਆਪਣਾ ਬਾਹਰ ਰਹਿ ਕੇ ਆਉਂਦਾ ਸੀ, 2 ਦਿਨ ਬਾਹਰ ਰਿਹਾ ਵਾ ਤਾਂ ਉਹ ਇੱਕ ਉਹ ਉੜਿਆ ਵਾ ਏ, ਇੱਕ ਜਿਹਦੀ ਜਾਮਣੀ ਪਿੱਠ ਕਰੀ ਹੋਈ ਸੀ ਉਹ ਉੜ ਗਿਆ। ਦੋ ਬੱਚੇ ਹਲੇ ਤੱਕ ਆਏ ਨਹੀਂ। ਚਲੋ ਇੱਕ ਤਾਂ ਆ ਜਾਊਗਾ, ਜਿਹੜਾ ਪਹਿਲਾਂ ਵੀ ਬਾਹਰ ਰਹਿ ਕੇ ਆਉਂਦਾ ਏ ਉਹ ਤਾਂ ਆ ਜਾਊਗਾ, ਉਹਦੀ ਟੈਨਸ਼ਨ ਨਹੀਂ ਕੋਈ। ਤੇ ਬਾਕੀਆਂ ਦੂਜੇ ਬੱਚੇ ਦਾ ਨਹੀਂ ਪਤਾ ਉਹ ਆਊਗਾ ਨਹੀਂ ਆਊਗਾ, ਅੱਜ ਪਹਿਲੀ ਵਾਰ ਉੜਿਆ ਏ। ਦੇਖਦੇ ਆਂ ਜੇ ਕਿਸੇ ਦਿਖਦਾ ਬੈਠਾ ਤਾਂ ਤਾਰਦੇ ਆਂ। ਤੇ ਲੱਗ ਗਿਆ ਜੀ ਇੱਕ ਆ ਬਿੱਠ ਵਾਲੇ ਬੱਚੇ ਦਾ ਪਤਾ, ਇਹ ਬੈਠਾ ਉਹ। ਦੇਖਦੇ ਹਾਂ, ਇਹਨੂੰ ਫੜਨੇ ਦੀ ਕੋਸ਼ਿਸ਼ ਕਰਦੇ ਆਂ ਜੇ ਫੜ ਹੁੰਦਾ।
ਵਾਹਿਗੁਰੂ ਜੀ ਕੀ ਫਤਿਹ। ਸੋ ਆਨੰਦ ਕਾਰਜ ਦੀ ਰਸਮ ਸੰਪੂਰਨ ਹੈ।
ਇਹ ਬੈਠਾ ਜੀ। ਲੋ ਜੀ, ਇਹ ਬਿੱਠ ਵਾਲਾ ਬੱਚਾ ਤਾਂ ਫੜ ਲਿਆ, ਆਪਣੀ ਟੈਨਸ਼ਨ ਮੁੱਕੀ। ਤੇ ਦੂਜਾ ਬੱਚਾ ਆ ਜਾਊਗਾ ਆਪਣੇ ਆਪ, ਉਹਦੀ ਆਪਾਂ ਨੂੰ ਬਿਲਕੁਲ ਟੈਨਸ਼ਨ ਨਹੀਂ, ਕਿਉਂਕਿ ਉਹ ਪਹਿਲਾਂ ਵੀ ਆਇਆ ਵਾ ਏ। ਇਹ ਬੱਚਾ ਫੜ ਲਿਆ ਆਪਾਂ ਨੇ, ਇਹਨੂੰ ਛੱਡ ਦਿੰਦੇ ਆ ਹੁਣ, ਦੂਸਰਾ ਆਪਣੇ ਆਪ ਆ ਜਾਊਗਾ, ਉਹਦਾ ਕੋਈ ਚੱਕਰ ਨਹੀਂ। ਬਾਕੀ ਇਹ ਕਬੂਤਰ ਡੋਲੀਆਂ 'ਚ ਪਾਏ ਹੋਏ ਆ, ਇਹਨਾਂ ਨੂੰ ਵੀ ਕਰ ਦਾਂਗੇ ਬੰਦ ਥੋੜੀ ਦੇਰ ਤੱਕ। ਤੇ ਇਹ ਬੱਚਾ ਵੀ ਆ ਗਿਆ ਆਪਣਾ, ਓਕੇ ਰਿਪੋਰਟ ਹੈ, ਦੂਸਰਾ ਆ ਜਾਊਗਾ ਆਪਣੇ ਆਪ। ਜੀ ਬਾਈ ਮਿੱਤਰੋ, ਤੇ ਅੱਜ ਲਿਆਂਦੀ ਆਪਾਂ ਨੇ ਆਹ ਸਪਰੇਅ ਵਿਕਰੋਨ ਐਸ ਕਬੂਤਰਾਂ ਲਈ। ਪਹਿਲਾਂ ਮੰਗਾਈ ਹੋਈ ਸੀ, ਜਦ ਆਉਂਦੀ ਨਹੀਂ ਤੀ, ਆਈ ਵੀ ਨਹੀਂ ਤੀ, ਤੇ ਹੁਣ ਆਪਾਂ ਮੰਗਾ ਕੇ ਲੈ ਆਏ ਤੇ ਇਹਦੀ ਸਪਰੇਅ ਕਰਿਆ ਕਰਾਂਗੇ ਹੁਣ ਸਿਆਲੇ 'ਚ।
ਤੇ ਓਕੇ ਹੋ ਜਾਊਗਾ ਕੰਮ ਸਾਰਾ। ਸਪਰੇਅ ਦਾ ਬਹੁਤ ਫਾਇਦਾ ਏ, ਇਹਦੇ ਨਾਲ ਵੀ ਕਰਾਉਣ ਨਾਲ ਵਾਇਰਸ ਵੂਇਰਸ ਨਹੀਂ ਆਉਂਦਾ, ਕਬੂਤਰ ਫਿੱਟ ਰਹੂੰਗੇ ਆਪਣੇ। ਮਹੀਨੇ 'ਚ ਇੱਕ ਅੱਧੀ ਵਾਰ ਮਾਰ ਦਿਆ ਕਰਾਂਗੇ ਖੁੱਡਿਆਂ 'ਚ, ਚਾਹੇ ਕਬੂਤਰਾਂ ਦੇ ਮਾਰ ਦਿਓ, 1 ਲੀਟਰ ਪਾਣੀ 'ਚ ਅੱਧਾ ਕੁ ਚਮਚਾ ਪਾ ਲਵੇ, ਬਹੁਤ ਹੈ, ਤੇ ਵਧੀਆ ਹੋ ਜਾਊਗਾ ਕੰਮ। ਵਧੀਆ ਏ ਇਹਦਾ ਰਿਜ਼ਲਟ ਪੂਰਾ। ਤੇ ਲਿਆ ਏ, ਹੁਣ ਮਾਰਾ ਕਰਾਂਗੇ। ਤੇ ਓਕੇ ਆ ਬਾਬੇ, ਬਾ ਹੁਣ ਕਰਦੇ ਆ ਜਾ ਕੇ ਕਬੂਤਰ ਬੰਦ ਜੀ। ਲੋ ਬਾਈ ਮਿੱਤਰੋ, ਦੂਜਾ ਬੱਚਾ ਵੀ ਆ ਗਿਆ ਏ ਆਪਣਾ, ਤੇ ਇਹਨੂੰ ਕਰਦੇ ਆ ਹੁਣ ਬੰਦ। ਲੋ ਜੀ, ਗਿਆ ਅੰਦਰ। ਤੇ ਆਪਾਂ ਨੇ Virkon ਦੀ ਸਪਰੇਅ ਘੋਲ ਲਈ ਹੈ, ਮਾਰ ਦਿੰਦੇ ਇੱਕ ਵਾਰ ਸਾਰੇ ਕਬੂਤਰਾਂ ਤੇ, ਖੁੱਡਿਆਂ 'ਚ, ਬੱਚਿਆਂ ਤੇ। ਸਾਰੇ ਖੁੱਡਿਆਂ 'ਚ ਵੱਜ ਗਈ ਆ ਬਾਬੇ ਸਪਰੇਅ। ਤੇ ਬੱਚਿਆਂ ਨੂੰ ਰੱਖ ਦਈਏ ਪਾਣੀ, ਬੰਦ ਕਰੇ ਵੇ ਆਪਾਂ ਨੇ ਕੱਦੇ, ਪਾਣੀ ਰੱਖ ਦਈਏ ਇਹਨਾਂ ਨੂੰ ਪਹਿਲਾਂ। ਇਹ ਬੰਦ ਕਰੇ ਹੋਏ ਆ, ਪਾਣੀ ਆਪਾਂ ਤਾਜ਼ਾ ਲਿਆਏ ਤੇ ਨੀਚੇ ਤੋਂ, ਤੇ ਉੱਪਰੋਂ ਛਤਰੀ ਤੋਂ ਕਬੂਤਰ ਖੋਲ ਦਈਏ, ਪਾਣੀ ਪਾ ਕੇ ਰੱਖ ਦਈਏ ਇਹਨਾਂ ਨੂੰ ਇੱਕ ਵਾਰ। ਲੋ ਬਾਈ ਮਿੱਤਰੋ, ਪਾਣੀ ਰੱਖਦੇ ਆ ਇਹਨਾਂ ਨੂੰ, ਤੇ ਪਾਣੀ ਲੱਗ ਗਿਆ ਪੀਣ, ਪੀਣ ਦੋ ਇਹਨਾਂ ਨੂੰ, ਤੇ ਪਾਣੀ ਚੱਕ ਦਾਂਗੇ, ਦਾਣੇ ਰੱਖ ਦਾਂਗੇ। ਤੇ ਹੁਣ ਚੱਲਦੇ ਆਪਾਂ ਉੱਪਰ, ਬਾਲਟੀ ਚੱਕ ਲਈਏ ਤਾਜ਼ੇ ਪਾਣੀ ਦੀ, ਤੇ ਫੁਹਾਰਾ ਚੱਕ ਲਈਏ। ਲੋ ਜੀ, ਚੱਲਦੇ ਆ ਹੁਣ ਉੱਪਰ ਇਹਨਾਂ ਨੂੰ ਲੈ ਕੇ, ਉੱਪਰ ਮਾਰ ਦਈਏ ਕਬੂਤਰਾਂ ਤੇ, ਕਬੂਤਰਾਂ ਨੂੰ ਤਾਜ਼ਾ ਪਾਣੀ ਰੱਖ ਦਈਏ। ਤੇ ਹਾਂਜੀ, ਲੋ ਬਾਈ ਮਿੱਤਰੋ, ਮਾਰ ਦਈਏ ਇਹਨਾਂ ਪਾ ਸਾਰਿਆਂ ਪਾ, ਮਾਰ ਦਈਏ ਸਾਰਿਆਂ ਤੇ। ਹੁਣ ਮਾਰ ਦਈਏ ਖੁੱਡਿਆਂ 'ਚ, ਉੱਪਰ ਵਾਲਿਆਂ ਤੇ ਤਾਂ ਮਾਰਤੀ, ਖੁੱਡਿਆਂ 'ਚ ਵੀ ਮਾਰ ਦਈਏ ਪ੍ਰੋਪਰ। ਲੋ ਜੀ, ਕਬੂਤਰਾਂ ਦੇ ਸਾਰਾ ਮਾਰ ਦੇਣੀ ਆਪਾਂ ਨੇ। ਆਹ ਦੇਖੋ, ਆਹ ਦੇਖੋ ਬਾਬੇ, ਕਬੂਤਰਾਂ ਤੇ ਕੋਈ ਚੱਕਰ ਨਹੀਂ, ਮਾਰ ਦੋ ਜਿਵੇਂ ਮਰਜ਼ੀ, ਸਾਰਾ ਅੰਦਰ ਵਾਇਰਸ ਖਤਮ। ਮਾਰ ਦਈਏ ਦੂਸਰੇ ਖੁੱਡੇ 'ਚ ਵੀ ਮਾਰ ਦਈਏ ਹੁਣ। ਇੱਧਰ ਮਾਰ ਦਈਏ ਪਹਿਲਾਂ ਚੰਗੀ ਤਰ੍ਹਾਂ। ਤੇ ਲੋ ਬਈ ਮਿੱਤਰੋ, ਹੁਣ ਦੂਜੇ ਖੁੱਡੇ 'ਚ ਮਾਰ ਦੇਣੀ ਹੈ।
ਚੰਗੀ ਤਰ੍ਹਾਂ ਮਾਰ ਦਈਏ ਬਸ ਐਨ। ਹੁਣ ਕਬੂਤਰੀ ਤੇ ਮਾਰ ਦਿੰਦੇ ਆ, ਮਾਰ ਕੇ ਕਬੂਤਰਾਂ ਨੂੰ ਕਰਦੇ ਆ ਫਿਰ ਅੰਦਰ। ਲੋ ਬਈ ਮਿੱਤਰੋ, ਹੁਣ ਕਰਦੇ ਆ ਇਹਨਾਂ ਨੂੰ ਕਬੂਤਰਾਂ ਨੂੰ ਬੰਦ। ਜਿਹੜੀ ਇਹ ਸਪਰੇਅ ਆਪਾਂ ਪਾਣੀ 'ਚ ਘੋਲ ਕੇ ਪਿਲਾ ਵੀ ਸਕਦੇ ਆ ਥੋੜ੍ਹੀ ਜਿਹੀ, ਕੋਈ ਚੱਕਰ ਨਹੀਂ ਹੁੰਦਾ ਇਹਦਾ। ਲੋ ਜੀ, ਕਰਦੇ ਆ ਬੰਦ ਸਾਰੇ ਕਬੂਤਰਾਂ ਨੂੰ। ਲੋ ਜੀ, ਸਾਰਾ ਸਾਫ਼ ਹੋ ਗਿਆ ਇਹਨਾਂ ਦਾ ਅੰਦਰ ਤੇ। ਹੁਣ ਦੂਸਰਿਆਂ ਤੇ ਵੀ ਸਪਰੇਅ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਉੱਪਰ ਪਾ ਲੈਂਦੇ ਆ ਤੇ ਇੱਕ ਇੱਕ ਕਰਕੇ ਜਿਹੜੇ ਜਿਹੜੇ ਖਾਨੇ ਦੇ ਹੈਗੇ ਖੁੱਡਿਆਂ ਦੇ ਉੱਧਰ ਛੱਡ ਦੇਣੇ ਇਹ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਰੱਖ ਦਾਂਗੇ ਇਹਨਾਂ ਨੂੰ ਪਾਣੀ। ਲੋ ਬਾਈ ਮਿੱਤਰੋ, ਕਰਦੇ ਆ ਸਾਰੇ ਕਬੂਤਰੀਆਂ ਤੇ ਕਬੂਤਰ ਬੰਦ ਖੁੱਡਿਆਂ 'ਚ, ਤੇ ਸਪਰੇਅ ਕਰਤੀ ਆਪਾਂ ਨੇ ਦੋਨੋਂ ਖੁੱਡਿਆਂ 'ਚ, ਤੇ ਡੋਲੀਆਂ ਹੋ ਗਈਆਂ ਵਿਹਲੀਆਂ। ਬਾ ਹੁਣ ਇਹਨਾਂ ਨੂੰ ਅੱਧੇ ਘੰਟੇ ਤੱਕ ਰੱਖਾਂਗੇ ਪਾਣੀ। ਪਾਣੀ ਆਪਾਂ ਪਿਆ ਏ ਤਾਜ਼ਾ, ਤੇ ਡੋਲੀ ਨੂੰ ਲਾ ਦਿੰਦੇ ਇੱਧਰ, ਤੇ ਟਰੇਆਂ ਸਾਫ਼ ਕਰਕੇ ਬਸ ਦਾਣੇ ਪਾ ਕੇ ਰੱਖ ਦਾਂਗੇ। ਇਹ ਧੋ ਕੇ ਰੱਖੇ ਹੋਏ ਆਪਾਂ ਨੇ ਬਿਲਕੁਲ ਸਾਫ਼। ਬਸ ਫਿਰ ਥੋੜ੍ਹੀ ਦੇਰ ਤੱਕ ਪਾਉਂਦੇ ਆ ਇਹਨਾਂ ਨੂੰ ਪਾਣੀ, ਤੇ ਫਿਰ ਉਸ ਤੋਂ ਅੱਧੇ ਘੰਟੇ ਬਾਅਦ ਰੱਖ ਦਾਂਗੇ ਦਾਣੇ। ਹਾਂਜੀ ਬਾਈ ਮਿੱਤਰੋ, ਹੁਣ ਰੱਖਦੇ ਆ ਪਾਣੀ ਉੱਪਰ ਵਾਲੇ ਕਬੂਤਰਾਂ ਨੂੰ ਤੇ ਨੀਚੇ ਵਾਲਿਆਂ ਨੂੰ ਪਾ ਦਾਂਗੇ ਦਾਣੇ। ਪੀਣ ਦੋ ਹੀ ਇਹਨਾਂ ਨੂੰ ਪਾਣੀ, ਆ ਗਿਆ ਪੀਣ। ਇੱਧਰ ਰੱਖਦੇ ਆ ਕਬੂਤਰੀਆਂ ਨੂੰ ਪਾਣੀ, ਕਬੂਤਰੀਆਂ ਲੱਗ ਗਈਆਂ ਪੀਣ। ਬਸ ਹੁਣ ਥੋੜ੍ਹੀ ਦੇਰ ਤੱਕ ਇੱਧਰੋਂ ਚੱਕ ਦਾਂਗੇ ਤੇ ਡੱਬਾ ਲੈ ਚੱਲਦੇ ਆ ਨੀਚੇ ਤੋਂ। ਚਲੋ ਪਿਆ ਹੀ ਆ ਦਾਣਾ ਤਾਂ ਵੈਸੇ ਵਾਧੂ। ਹੁਣ ਨੀਚੇ ਵਾਲੇ ਕਬੂਤਰਾਂ ਨੂੰ ਪਾ ਦਈਏ ਇੱਕ ਵਾਰੀ ਦਾਣਾ ਤੇ ਕੰਮ ਕਰੀਏ ਫਿਰ ਡਨ। ਬੱਚੇ ਆਪਣੇ ਆ ਗਏ। ਬਾਈ ਮਿੱਤਰੋ, ਡਰਿੰਕਰ ਦਈਏ ਚੱਕ, ਇਹਨੂੰ ਧੁੱਪ ਜਿਹੀ ਚ ਰੱਖ ਦਿੰਦੇ ਆ, ਪਿਆ ਰਹੂਗਾ। ਤੇ ਹੁਣ ਬਾ ਪਾਉਂਦੇ ਆ ਥੋੜ੍ਹੀ ਦੇਰ ਤੱਕ ਕਬੂਤਰਾਂ ਨੂੰ ਦਾਣੇ, ਪਾਣੀ ਹਜਮ ਕਰ ਜਾਵੇ ਬਸ ਇਹ। ਇਹਨਾਂ ਦੀ ਟਰੇ 'ਚ ਪਾ ਦਿੰਦੇ ਆ। ਤੇ ਲੋ ਬਾਈ ਮਿੱਤਰੋ, ਹੁਣ ਰੱਖ ਦਿੰਦੇ ਆ ਇਹਨਾਂ ਨੂੰ ਦਾਣੇ, ਖਾ ਲੂੰਗੇ। ਖਾਣ ਦੋ ਇਹਨਾਂ ਨੂੰ ਸਾਰਿਆਂ ਨੂੰ। ਬੱਚੇ ਆਪਣੇ ਸਾਰੇ ਆ ਗਏ, ਸਾਰੇ ਬੱਚੇ ਆਪਣੇ ਆ ਗਏ ਘਰੇ। ਤੇ ਹੁਣ ਚੱਲਦੇ ਆ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਪਾ ਦਈਏ ਦਾਣੇ। ਤੇ ਕਬੂਤਰ ਇੱਕ ਆਪਣਾ ਬੱਚਾ dead ਹੋ ਗਿਆ ਲਾਲ ਪੁੱਟੇ ਵਾਲਾ, ਉਹਦਾ ਆਪਾਂ ਲਾ ਦਾਂਗੇ ਵੀਡੀਓ 'ਚ। ਤੇ ਹੁਣ ਚੱਲਦੇ ਆਂ ਜੀ ਉੱਪਰ, ਉੱਪਰਲੇ ਕਬੂਤਰਾਂ ਨੂੰ ਪਾ ਦਈਏ ਦਾਣੇ। ਬਾਈ ਮਿੱਤਰੋ, ਦਾਣੇ ਪਾਤੇ ਆ ਕਬੂਤਰਾਂ ਨੂੰ, ਪਾਣੀ ਰੱਖਦੇ ਸੀ ਹੁਣ। ਉਸ ਤੋਂ ਬਾਅਦ ਪਾਣੀ ਤੇ ਦਾਣੇ ਦੋਨੋਂ ਰੱਖ ਦਾਂਗੇ। ਪਾਣੀ ਰੱਖ ਦਾਂਗੇ 15 ਮਿੰਟ ਬਾਅਦ ਤੇ ਰੱਜ ਕੇ ਪੀ ਲੂੰਗੇ ਇਹ। ਤੇ ਦਾਣੇ ਖਾ ਰਹੇ ਆ ਕਬੂਤਰ, ਓਕੇ ਰਿਪੋਰਟ ਆ, ਸਾਰੇ ਤੰਦਰੁਸਤ ਆ। ਦੇਖੋ ਦਾਣਿਆਂ ਨੂੰ ਭੱਜ ਭੱਜ ਪੈਂਦੇ ਆ। ਉਹ ਥੋੜ੍ਹਾ ਜਿਹਾ ਬਿਮਾਰ ਲੱਗਦਾ ਬੱਚਾ, ਕੋਈ ਨਹੀਂ, ਹੋ ਜਾਊਗਾ ਸੈੱਟ।
ਤੇ ਇੱਧਰ ਸਾਰੇ ਕਬੂਤਰ ਐਨ ਓਕੇ ਹੈ। ਤੇ ਠੀਕ ਹੈ ਬਾਬੇ, ਉਹ ਕਰਦੇ ਹਾਂ ਜੀ ਆਪਾਂ ਆਪਣੇ ਵਲੌਗ ਦਾ ਅੱਜ ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਛੇਤੀ ਛੇਤੀ ਬਾਬੇ 50K ਕਰ ਦਿਓ ਸਬਸਕ੍ਰਾਈਬਰ, ਤੇ ਧੰਨਵਾਦ ਹੋਊਗਾ ਤੁਹਾਡਾ ਬਹੁਤ ਬਹੁਤ। ਮਿਲਦੇ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।